ਯੋਗ ਡੀਜੀਪੀ ਪੰਜਾਬ ਡੀਆਈਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾ ਹੇਠ ਬਟਾਲਾ ਪੁਲਿਸ ਨੂੰ ਉਦੋਂ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਅਸੀਂ ਦੋ ਟੈਰਰ ਆਰਗੇਨਾਈਜੇਸ਼ਨਸ ਐਸਫਜ 6 ਫਾਰ ਜਸਟਿਸ ਐਂਡ ਡਕੀ ਬਬਰ ਖਾਲਸਾ ਇੰਟਰਨੈਸ਼ਨਲ ਦੇ 7 ਆਪਰੇਟਿਵਸ ਨੂੰ ਗ੍ਰਿਫਤਾਰ ਕਰ ਲਿਆ ਤਾਂ ਇਹਦੇ ਵਿੱਚ 23 ਨੂੰ 2025 ਨੂੰ ਜਿਹੜੀ ਦਰਮਿਆਨੀ ਰਾਤ ਹੈ 3 اور 24 9 ਦੀ ਜਿਹੜੀ ਦਰਮਿਆਨੀ ਰਾਤ ਹੈ ਉਦੋਂ ਬਟਾਲੇ ਦੇ ਵਿੱਚ ਦੋ ਜਗ੍ਹਾ ਇੱਕ ਜਿਹੜਾ ਰੇਲਵੇ ਸਟੇਸ਼ਨ ਬਟਾਲਾ ਹੈ ਜਿਹੜਾ ਅਚਲ ਸਾਹਿਬ ਜਿਹੜਾ ਗੁਰਦੁਆਰਾ ਹੈ ਅਚਲੇਸ਼ਵਰ ਮੰਦਿਰ ਜਿੱਥੇ ਹੈਗਾ ਉਥੇ ਇਹਨਾਂ ਦੋਵਾਂ ਥਾਵਾਂ ਤੇ ਖਾਲਿਸਤਾਨ ਜ਼ਿੰਦਾਬਾਦ ਔਰ ਐਸਫਜੀ ਦੇ ਨਾਰੇ ਲਿਖੇ ਗਏ ਸੀਗੇ ਤਾਂ ਇਹ ਬੇਸਿਕਲੀ ਜਿਹੜੀ ਸਰਕਾਰੀ ਜਗ੍ਹਾ ਸੀਗੀ ਉਥੇ ਪੇਂਟ ਦੇ ਕੈਨਸ ਦੇ ਰਾਹੀਂ ਜਿਹੜੀ ਇਸ ਤਰ੍ਹਾਂ ਦੇ ਸ਼ਬਦ ਲਿਖੇ ਗਏ ਸੀਗੇ ਤਾਂ ਇਸ ਤੋਂ ਬਾਅਦ ਇਹਦੇ ਜਿਹੜੇ ਮੁਤਲਕਾ ਕੇਸਸ ਇੱਕ ਜੀਆਰਪੀ ਪੁਲਿਸ ਥਾਣੇ ਦੇ ਵਿੱਚ ਰਜਿਸਟਰ ਹੋਇਆ ਇੱਕ ਰੰਗਨ ਡੰਗਲ ਪੁਲਿਸ ਥਾਣੇ ਦੇ ਵਿੱਚ ਦਰਜ ਹੋਇਆ ਤਾਂ ਪੁਲਿਸ ਉਹਨੂੰ ਤਫਤੀਸ਼ ਕਰਨ ਲੱਗ ਪਈ ਐਂਡ ਵੈਨ ਇਨਵੈਸਟੀਗੇਸ਼ਨ ਵਾਸ ਅੰਡਰ ਵੇ अगेन ਇਹਦੇ ਵਿੱਚ 39 2025 ਨੂੰ ਮਤਲਬ ਕਰੀਬਨ ਇੱਕ ਹਫਤਾ ਬਾਅਦ ਜਿਹੜਾ ਆਰਆਰ 바ਵਾ ਕਾਲਜ ਹੈ ਬੜਾ ਮਸ਼ਹੂਰ ਇੱਥੇ ਹੈਗਾ ਬਟਾਲੇ ਦੇ ਵਿੱਚ ਉਹਦੀ ਕੰਦਾਂ ਤੇ ਉੱਤੇ ਵੀ ਇਹੀ ਸ਼ਬਦਾਵਲੀ ਲਿਖੀ ਗਈ ਸੀਗੀ ਤਾਂ ਜਦੋਂ ਪੁਰਾਣਾ ਜਿਹੜਾ ਇਨਸੀਡੈਂਟ ਹੈਗਾ 23 ਤਰੀਕ ਵਾਲਾ ਜਦੋਂ ਉੱਥੇ ਉਹ ਲਿਖਿਆ ਗਿਆ ਉਹਦੀ ਜਿਹੜੀ ਵੀਡੀਓ ਹੈ ਜਿਹੜਾ ਟੈਰਰਿਸਟ ਗੁਰਪਤਵੰਤ ਪੰਨੂ ਹੈ ਉਹਨੇ ਉਸ ਚੀਜ਼ ਨੂੰ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਵੀ ਕਰਤਾ ਇੱਕ ਵੀਡੀਓ ਵੀ ਪਾਈ ਉਹਦੇ ਵਿੱਚ ਹੀ ਟੁਕ ਦ ਰਿਸਪੌਂਸਿਬਿਲਟੀ ਆਫ ਦਾ ਇਨਸੀਡੈਂਟ ਉਹਨੇ ਉਸ ਦੀ ਜ਼ਮਵਾਰੀ ਲਈ ਅਨ ਜਦੋਂ 30 ਤਰੀਕ ਦਾ ਇਨਸੀਡੈਂਟ ਹੁੰਦਾ ਹੈ ਜਿਹੜਾ ਬਟਾਲੇ 메ਨ ਸ਼ਹਿਰ ਚ ਹੋਇਆ ਉਸ ਤੋਂ ਬਾਅਦ ਅ ਇਸ ਚੀਜ਼ ਦੀ ਸੀਰੀਅਸ ਨੂੰ ਸਮਝਦੇ ਹੋਏ ਅਸੀਂ ਐਸਪੀ ਡੀ ਸਾਹਿਬ ਦੇ ਸੁਪਰਵੀਜ਼ਨ ਦੇ ਤਹਿਤ ਅਲੱਗ-ਅਲੱਗ ਟੀਮਸ ਬਣਾਈਆਂ ਟੀਮਸ ਦੇ ਵਿੱਚ ਸਾਡੇ ਡੀਐਸਪੀ ਡੀ ਡੀਐਸਪੀ ਸਿਟੀ ਸੀਗੇ ਸੀਆਈਏ ਇਨਚਾਰਜ ਪਲੱਸ ਇਹਨਾਂ ਦੀ ਜਿਹੜੀ ਟੀਮ ਹੈ ਸਾਡੇ ਐਸਐਚਓ ਸਿਟੀ ਇਹ ਵੀ ਸ਼ਾਮਲ ਸੀਗੇ ਇਹਨਾਂ ਨੇ ਫਿਰ ਅਲੱਗ-ਅਲੱਗ ਪਹਿਲਵਾਨਾਂ ਤੇ ਕੰਮ ਕਰਦੇ ਹੋਏ ਬੋਤ ਟੈਕਨੀਕਲ ਐਂਡ ਹਿਊਮਨ ਐਂਡ ਤੇ ਕੰਮ ਕਰਦੇ ਹੋਏ ਇਹਦੇ ਵਿੱਚ ਕੇਸ ਨੂੰ ਟ੍ਰੇਸ ਕਰ ਲਿਆ ਤੇ ਇਹਦੇ ਵਿੱਚ ਫਿਰ ਜਦੋਂ ਸ਼ੁਰੂ ਦੇ ਵਿੱਚ ਬੰਦੇ ਫੜੇ ਗਏ ਤਾਂ ਗਾਂ ਇਨਵੈਸਟੀਗੇਸ਼ਨ ਨੂੰ ਤੋਰਦੇ ਹੋਏ ਹੁਣ ਤੱਕ ਇਹਦੇ ਵਿੱਚ 7 ਬੰਦੇ ਫੜੇ ਗਏ ਸੋ ਜਦੋਂ ਬੰਦੇ ਫੜੇ ਗਏ ਇਹਨਾਂ ਦੀ ਜਿਹੜੀ ਪ੍ਰੀਲਿਮਿਨਰੀ ਪੁੱਛਗਛ ਹੋਈ ਕੁਐਸਚਨਿੰਗ ਹੋਈ ਤਾਂ ਇਹਨਾਂ ਨੇ ਇਹ ਡਿਸਕਲੋਸ ਕਰਤਾ ਇੱਕ ਅਬੇ ਪ੍ਰਤਾਪ ਸਿੰਘ ਹੈ ਉਰਫ ਰਾਜਾ ਹੈਰੋਵਾਲ ਜੋ ਕਿ ਆਰਮੇਨੀਆ ਦੇਸ਼ ਦੇ ਵਿੱਚ ਹੈ ਤਾਂ ਇਹਨਾਂ ਨੇ ਇਹ ਸਾਰਾ ਉਹਦੇ ਕੰਨ ਤੇ ਕੀਤਾ ਸੀਗਾ ਹੀ ਇਜ਼ ਦਾ ਸੇਮ ਪਰਸਨ ਜਿਹੜਾ ਗ੍ਰੈਨੀਅਰ ਅਟੈਕ ਦੇ ਵਿੱਚ ਵੀ ਪਿੱਛੇ ਫੀਚਰ ਹੋਇਆ ਸੀਗਾ ਜਿਹੜਾ ਕਿਲੇ ਲਾਲ ਸਿੰਘ ਵਾਲਾ ਹੈਗਾ ਤਾਂ ਇਸ ਰਾਜਾ ਹੈਰੋਵਾਲ ਨੇ ਇਹਨਾਂ ਦੇ ਖਾਤੇ ਦੇ ਵਿੱਚ ਕਰੀਬਨ 14000 ਰੁਪਏ ਜਮ੍ਹਾਂ ਕਰਤੇ ਸੀਗੇ ਤਾਂ ਆਊਟ ਆਫ ਦੋਜ਼ ਫੰਡਸ ਇਹਨਾਂ ਨੇ ਉਹ ਪੇਂਟ ਵੀ ਖਰੀਦਿਆ ਜਿਨ੍ਹਾਂ ਨਾਲ ਇਹਨਾਂ ਨੇ ਉਹ ਲਿਖਦਾ ਸੀਗਾ ਬਾਕੀ ਇਹਨਾਂ ਨੇ ਕੁਝ ਆਪਸ ਵਿੱਚ ਡਿਸਟ੍ਰਿਬਿਊਟ ਕਰ ਲਿਆ सो सो फार वी हैव अरेस्टेड सैवन पीपल एक आशु मसीह है एक हरप्रीत सिंह है रिंकू है जॉर्ज उर्फ मनी है विकी है शमशेर उर्फ शेरा है सोरो पुत्र कुलवंत है इन्हों प्रॉपर डिटेल्स प्रैसनोट है एंड इस तो अलावा भी ये तीन होर दोषी है जेडे असी नामजद करते हैं उन्होंने मैं आइडेंटिटी डिसकलोज नहीं करना चाहना ਸੋ ਕਰੀਬਨ ਇਹਦੇ ਵਿੱਚ 10 ਬੰਦੇ ਫਿਲਹਾਲ ਜਿਹੜੇ ਹੈਗੇ ਨੇ ਉਹ ਇਨਵੈਸਟੀਗੇਸ਼ਨ ਦੇ ਵਿੱਚ ਆਏ ਹੈ ਸੱਤ ਅਸੀਂ ਗ੍ਰਿਫਤਾਰ ਕਰ ਲਏ ਹੈਗੇ ਨੇ ਇਹਦੇ ਵਿੱਚ ਜਿਹੜੀ ਇੱਕ ਵੱਡਾ ਛੜੀਯੰਤਰ ਸੀਗਾ ਇੱਕ ਵੱਡੀ ਕਾਂਸਪੀਰੇਸੀ ਸੀਗੀ ਤਾਂ ਉਹ ਅਸੀਂ ਉਹਦਾ ਪਰਦਾ ਫਾਸ਼ ਹੋਇਆ ਐਂਡ ਇੰਟਰਸਟਿੰਗਲੀ ਇਹਦੇ ਵਿੱਚ ਜਿਹੜੇ ਅਕਿਊਜ਼ਡ ਹੈਗੇ ਨੇ ਦੇ ਆਰ ਦਾ ਫਸਟ ਟਾਈਮ ਅਕਿਊਜ਼ਡ ਯਾਨੀ ਦਾ ਪੁਰਾਣਾ ਪਿਛੋਕੜ ਨਹੀਂ ਹੈ ਕ੍ਰਾਈਮ ਦਾ ਤਾਂ ਇਹਨਾਂ ਨੂੰ ਇਹ ਆਪਣੀ ਆਰਗੇਨਾਈਜੇਸ਼ਨਸ ਦੇ ਵਿੱਚ ਪੈਸਿਆਂ ਦੇ ਐਵਸ ਰਿਕਰੂਟ ਕਰ ਰਹੇ ਸੀਗੇ ਟਾਈਮਲੀ ਇਹਨੂੰ ਬਟਾਲਾ ਪੁਲਿਸ ਨੇ ਟੀਮ ਨੇ ਵਧੀਆ ਕੰਮ ਕਰਦੇ ਇਸ ਮੋਡੂਲ ਨੂੰ ਬਸਟ ਕਰਤਾ ਸੋ ਥੈਟ ਸਾਡਾ ਇੱਕ ਪ੍ਰੀਵੈਂਟਿਵ ਐਕਸ਼ਨ ਵੀ ਫॉर ਫਰਦਰ ਜਿਹੜੇ ਇਨਸੀਡੈਂਟਸ ਹੋ ਸਕਦੇ ਸੀਗੇ ਉਹਨਾਂ ਨੂੰ ਅਸੀਂ ਰੋਕਤਾ ਇਹਨਾਂ ਦੀ ਏਜ ਕਿੰਨੀ ਹੈ ਸਾਰਿਆਂ ਦੀ ਲੱਗਦਾ ਨਹੀਂ ਕਿ ਸਿਰ ਪੈਸੇ ਕਰਕੇ ਇਹ ਮਤਲਬ ਕਿ ਇੱਥੇ ਫਸੇ ਜਾਂਦੇ ਏਜ ਇਹਨਾਂ ਦੀ ਮਤਲਬ 20 ਤੋਂ 25 ਸਾਲ ਦੇ ਦਰਮਿਆਨ ਆ ਬੇਸਿਕਲੀ ਇੱਕ ਜਿਹੜਾ ਅ ਅਜੇ ਨਾਮ ਕਰਕੇ ਇੱਕ ਇੱਕ ਬੰਦਾ ਹੈ ਜਿਹਦਾ ਜਿਹੜਾ ਰਾਜਾ ਹੈਰੋਵਾਲ ਹੈ ਉਹਦੇ ਨਾਲ ਟੱਚ ਸੀਗਾ ਸੋ ਮੀਨ ਉਹ ਆਪਸ ਵਿੱਚ ਕਮਿਊਨੀਕੇਟ ਕਰਦੇ ਸੀਗੇ ਫਿਰ ਆ ਜਿਹੜੇ ਬਾਕੀ ਬੰਦੇ ਹੈ ਇਹ ਉਹਦਾ ਫਰਦਰ ਫਰੈਂਡ ਸਰਕਲ ਹੈ ਨਹੀਂ ਨਹੀਂ ਅਸਲ ਵਿੱਚ ਉਹ ਜਿਹੜੀ ਜਗ੍ਹਾੋਂ ਦੀ ਨਾਰਮਲ ਹੰਬਲ ਬੈਕਗ੍ਰਾਉਂਡ ਤੋਂ ਆਏ ਹੈ ਇਹ ਜਿਹੜੇ ਇਨਸੀਡੈਂਟs ਦਰਮਿਆਨੀ ਰਾਤ ਕਰੀਬਨ 2 ਵਜੇ 3 ਵਜੇ ਦੇ ਇਨਸੀਡੈਂਟs ਹੈ ਤਿੰਨੇ ਜਿਹੜੇ ਹੈਗੇ ਇੱਕ ਇਥੇ ਰੇਲਵੇ ਸਟੇਸ਼ਨ ਦਾ ਉਥੇ ਮੰਦਿਰ ਦੇ ਬਾਹਰ ਜਿਹੜਾ ਇਹਨਾਂ ਨੇ ਲਿਖਿਆ ਸੀਗਾ ਈਵਨ ਜਿਹੜਾ ਕਾਲਜ ਦੇ ਬਾਹਰ ਨੇ ਨੌਜਵਾਨ ਕੀ ਪੀ ਪੀ ਮਲੇ ਨਹੀਂ ਨੌਜਵਾਨ ਕੋਮ ਜਿਹੜਾ ਹੈ ਬੜਾ ਮਤਲਬ ਸਮਾਰਟ ਹੈ ਤਾਂ ਇਹੋ ਜੀ ਗੱਲਾਂ ਦੇ ਵਿੱਚ ਕੁਝ ਕੁਝ ਸਾਡੇ ਮੁੰਡੇ ਆ ਜਾਂਦੇ ਹੈ ਜਿਸ ਤਰ੍ਹਾਂ ਮੈਂ ਬਰੀਬੀ ਕਰ ਰਿਹਾ ਸੀਗਾ ਪੈਸੇ ਦੇ ਲਾਲਚ ਦੇ ਐਵਸ ਇਨ ਕੋਲੋ ਇਹ ਕੰਮ ਕਰਾਇਆ ਗਿਆ ਬਾਕੀ ਇਹਨਾਂ ਨੂੰ ਨਾਲ ਦੇ ਨਾਲ ਇਹ ਅਲੱਗ-ਅਲੱਗ ਐਨਕ੍ਰਿਪਟਿਡ ਮੀਡੀਅਮਸ ਦੇ ਰਾਹੀਂ ਬ੍ਰੇਨ ਵਾਸ਼ ਵੀ ਕਰਦੇ ਹੈ ਉਸ ਤੋਂ ਬਾਅਦ ਪੈਸੇ ਦਾ ਲਾਲਚ ਵੀ ਦਿੰਦੇ ਇਹਨਾਂ ਨੂੰ ਤਿਆਰ ਕਰਦੇ ਹੈ ਇਹ ਕੰਮ ਕਰਨ ਲਈ ਕਿਤੇ ਨਾ ਕਿਤੇ ਇਹਨਾਂ ਨੂੰ ਵੀ ਪਤਾ ਹੁੰਦਾ ਹੈ ਕਿ ਇਹਦਾ ਨਤੀਜਾ ਕੀ ਹੋਣਾ ਹੈ ਬਟ ਫਿਰ ਵੀ ਸਾਡੀ ਕੁਝ-ਕੁਝ ਇਹੋ ਜੇ ਨੌਜਵਾਨ ਇਹ ਕੰਮ ਕਰਦੇ ਹੈ ਸੋ ਮੇਰੀ ਅਪੀਲ ਇਹੀ ਹੋਗੀ ਕਿ ਆ ਜਿਹੜੇ ਬਾਹਰ ਬਹਿ ਕੇ ਇਸ ਤਰ੍ਹਾਂ ਦੇਸ਼ ਵਿਰੋਧੀ ਗਤੀਵਿਧੀਆਂ ਤੁਹਾਡੇ ਕੋਲੋਂ ਕਰਾ ਰਹੇ ਤਾਂ ਇਹਦਾ ਸਭ ਤੋਂ ਜ਼ਿਆਦਾ ਜਿਹੜਾ ਹਰਜਾਨ ਆਇਆ ਜਿਹੜਾ ਨੁਕਸਾਨ ਹੈ ਉਹਨਾਂ ਬੰਦਿਆਂ ਦਾ ਹੀ ਹੁੰਦਾ ਹੈ ਜਿਹੜੇ ਗਰਾਊਂਡ ਤੇ ਇਹ ਕਰਦੇ ਆ। ਸਰ ਇਹਨਾਂ ਨੇ ਹੋਰ ਵੀ ਕਿਤੇ ਇਦਾਂ ਦੇ ਕੰਮ ਨਹੀਂ ਨਹੀਂ ਫਿਲਹਾਲ ਇਹੀ ਜਿਹੜੇ ਤਿੰਨ ਇਨਸੀਡੈਂਟਸ ਹੈ ਇਹ ਇਹਨਾਂ ਨੇ ਕੀਤੇ। ਸਰ ਜੀ ਪਾਕਿਸਤਾਨ ਦੇ ਨਰੇ ਤੋਂ ਬਾਅਦ ਵੀ ਕੋਈ ਨਹੀਂ। ਜਿਹੜਾ ਦਾਮ ਸਮੇਂ ਉਹੀ ਕੋਈ ਹੈ। ਇਹ ਦਾਮ ਨਹੀਂ ਤੁਸੀਂ ਦੇਖੋ ਨਾ ਇਹਨਾਂ ਨੇ ਪਹਿਲਾਂ ਇੱਕੋ ਹੀ ਰਾਤ ਦੋ ਇਨਸੀਡੈਂਟਸ ਕਰਤੇ ਤੋ ਉਦੋਂ ਤੱਕ ਨਹੀਂ ਪੜੇ ਗਏ ਸੀਗੇ ਇਹ ਇਹ 23 ਦੀ ਗੱਲ ਹੈ ਜਦੋਂ ਨਹੀਂ ਫੜੇ ਗਏ ਅਸੀਂ ਇਨਵੈਸਟੀਗੇਟ ਕਰ ਰਹੇ ਸੀਗੇ ਇਹਨਾਂ ਨੂੰ ਟਾਈਮ ਮਿਲ ਗਿਆ ਇਹਨਾਂ ਨੇ 29 ਤਰੀਕ ਨੂੰ ਫੇਰ ਕਰਤਾ ਸੋ ਵੈਰੀ ਲਾਈਕਲੀ ਕਿ ਇਹਨਾਂ ਨੇ ਫੇਰ ਕਰਨੀ ਸੀਗੀ ਕੋਈ ਨਾ ਕੋਈ ਵਾਰਦਾਤ ਕਿਉਂਕਿ ਡਾਇਰੈਕਸ਼ਨ ਇਹਨਾਂ ਨੂੰ ਉਪਰੋਂ ਮਿਲ ਰਹੇ ਸੀਗੇ ਬਾਹਰੋਂ ਆ ਰਹੀ ਸੀਗੀਆਂ ਸੋ ਇਹ ਟਾਈਮਲੀ ਬਸਟ ਹੋ ਗਿਆ ਤਾਂ ਜਿਹੜਾ ਅੱਗੇ ਇਹ ਕਰ ਸਕਦੇ ਸੀਗੇ ਉਹ ਰੁਕ ਗਿਆ ਡੈਫੀਨਿਟਲੀ ਦੋਨੋਂ ਚੀਜ਼ਾਂ ਹੁੰਦੀਆਂ ਹਨ ਇੱਕ ਤਾਂ ਇਹਨਾਂ ਨੂੰ ਇੱਕ ਬੰਦੇ ਨੂੰ ਪਹਿਲਾਂ ਇਹ ਪ੍ਰੋਪਰ ਸਕਾਉਟਿੰਗ ਕਰਦੇ ਹੈ ਉਹਨੂੰ ਪਿਕਅਪ ਕਰਦੇ ਹੈ ਉਹ ਉਹਦਾ ਓਰੀਐਂਟੇਸ਼ਨ ਦੇਖਦੇ ਹੈ ਉਹਨੂੰ ਥੋੜਾ ਬ੍ਰੇਨਵਾਸ਼ ਕਰਦੇ ਹੈ ਫਿਰ ਨਾਲ ਦੇ ਨਾਲ ਪੈਸੇ ਦਾ ਆਦਾਨ-ਪ੍ਰਦਾਨ ਵੀ ਹੁੰਦਾ ਉਹਨਾਂ ਨੂੰ ਪੈਸੇ ਵੀ ਪੇ